Continue for 37 kilometers.
ਸਹੀ ਹੈ।
ਹਾਂ, ਸਹੀ ਆ। ਕਰਤਾ ਹੁਣ।
ਹਾਂਜੀ।
ਓਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ,
ਕੀ ਹਾਲ ਚਾਲ?
ਬਹੁਤ ਬਹੁਤ ਸਵਾਗਤ ਤੁਹਾਡੇ ਆਪਣੇ ਚੈਨਲ ਤੇ ਲਾਈਵ ਦੇ ਵਿੱਚ।
ਹਾਂ, 2 ਦਿਨ ਬਾਅਦ।
ਹਾਂ, ਤੀਜੇ ਦਿਨ
ਹਾਂ।
ਚ ਤੁਹਾਡਾ ਸਵਾਗਤ।
ਸਹੀ ਗੱਲ। ਤੇ ਫੋਨ ਦੂਜੇ ਰੁਕ ਨਾ ਕਰ ਲਾ।
Because ਆ ਨਏ ਮਹਿਮਾਨ ਨੇ ਆਣਾ ਹੈ।
ਤੇ ਅੱਜ ਮੈਨੂੰ ਲੱਗਦਾ ਵੀ
ਹਾਂ, welcome.
Thank you, thank you guys.
welcome our new guest. ਆਇਆ ਨਹੀਂ ਕੋਈ, ਆ ਲੈਣ ਦੋ।
ਮੰਮੀ ਆਏ ਨਾ।
ਅੱਜ ਮੈਨੂੰ ਲੱਗਦਾ ਸਾਰੇ ਆਸ ਲਾ ਕੇ ਬੈਠੇ ਹੋਣੇ ਵੀ ਇਹਨਾਂ ਨੇ ਨਹੀਂ ਆਉਣਾ।
ਇਹ ਲਾਰੇ ਹੀ ਲਾਉਂਦੇ।
ਹੈਲੋ ਜੀ, ਮੰਮੀ ਕਹਿੰਦੇ ਹੈਲੋ ਜੀ।
ਹੈਲੋ ਜੀ।
Hello, welcome.
Hello, welcome ma'am.
Welcome madam, ਆਪ ਕਹਾਂ ਸੇ ਜੁੜੇ ਹੋ ਹਮਾਰੇ ਸਾਥ?
आपके पिंड और शहर का नाम जरूर बताएं।
ਹੈਲੋ ਪੁੱਤੂ ਜੀ, ਹੈਲੋ।
ਸਾਡੇ ਮੁੰਡੇ ਨੂੰ ਤੁਸੀਂ ਵਰਗਲਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਜੇ ਮੈਨੂੰ ਲੱਗ ਰਿਹਾ।
ਤੁਸੀਂ ਉਹਨੂੰ ਕੀ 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 ਕਹਿਣਾ ਚਾਹ ਰਹੇ ਹੋ?
ਹਾਂ, ਕੀ ਮੈਸੇਜ ਦੇਣਾ ਚਾਹ ਰਹੇ ਹੋ?
ਪੰਜਾਬੀ ਚ ਗਏ, ਪੰਜਾਬੀ ਚ ਗਏ।
ਚੰਡੀਗੜ੍ਹ ਸੇ।
चंडीगढ़ से बात कर रहे हो?
ਹਾਂ, ਚੰਡੀਗੜ੍ਹ ਸੇ। ਤੇ ਮੇਰਾ ਫੋਨ ਕਿਉਂ ਨਹੀਂ ਸੈੱਟ ਹੋ ਰਿਹਾ?
ਹੁਣ ਸੈੱਟ ਕਰੋ ਜੀ। ਜੋ ਪਹਿਲਾਂ ਸਾਰਿਆਂ ਤੋਂ ਮਾਫੀ ਮੰਗਦਾ। ਓਏ ਹੋਏ।
ਹਾਂ ਚਾਚੂ।
ਹਾਂ, ਮਾਫੀ ਮੰਗੋ, ਮੰਗੋ ਮਾਫੀ।
ਸਾਰੇ ਆਤ ਲੈਣ ਦੇ ਸਾਰਿਆਂ ਨੂੰ।
ਮੈਂ ਗੇਮ ਵਿਖਾਵਾਂ ਇੱਕ?
ਮਣੀ ਵੀਰ ਆ ਗਿਆ ਜੀ। ਮਣੀ ਵੀਰੇ, ਬਹੁਤ ਬਹੁਤ ਸਵਾਗਤ,
ਓ ਸ਼ਾਬਾਸ਼ ਏ।
welcome ਵੀਰੇ, welcome.
Welcome.
ਵੀਰੇ ਮਾੜੀਆਂ ਗੱਲਾਂ। ਮਣੀ ਵੀਰ ਕਹਿੰਦਾ ਵੀਰੇ ਮਾੜੀਆਂ ਗੱਲਾਂ।
ਮਾੜੀ ਗੱਲ।
ਮਾੜੀਆਂ ਗੱਲਾਂ ਆ ਵੇਖੋ, ਗੱਡੀ
ਮੈਂ ਮੇਰੇ ਕਰਕੇ
ਇੰਨੀ।
ਚਲਾਉਂਦੇ ਚਲਾਉਂਦੇ ਨਾਲ ਲਾਈਵ ਕਰਨੇ ਆ।
ਹਾਂ।
ਮੈਂ ਕਿਹਾ ਕਿਤੇ ਭੈਣ ਭਰਾ ਗੁੱਸਾ ਨਾ ਕਰ ਜਾਂਦੇ ਹੋਣ।
ਮੈਂ ਲੇਟ ਮੇਰੇ ਕਰਕੇ ਆਇਆ, ਮੈਨੂੰ ਲੈਣ ਆਇਆ।
ਸਾਈਂ ਸੁਰਿੰਦਰ ਸ਼ਾਹ ਜੀ ਕਹਿੰਦੇ ਸਤਿ ਸ਼੍ਰੀ ਅਕਾਲ ਜੀ, ਸਲਾਮ ਜੀ, ਰਾਮ ਰਾਮ ਜੀ ਆਪ ਸਭ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਤੁਹਾਡਾ।
ਸਤਿ ਸ੍ਰੀ ਅਕਾਲ ਜੀ,
ਹਾਂ,
ਬਹੁਤ ਬਹੁਤ ਸਵਾਗਤ ਸਾਰਿਆਂ ਦਾ।
ਮੈਨੂੰ ਨਹੀਂ ਪਤਾ।
ਹਾਂਜੀ।
ਤੇ ਉਹਦੇ ਵਾਸਤੇ ਮਾਫੀ ਚਾਹੁੰਦੇ ਆ, 2 ਦਿਨ ਜਿਹੜਾ ਅਸੀਂ ਨਹੀਂ ਆ ਸਕੇ। ਤੁਸੀਂ ਇੱਥੋਂ ਹਿਸਾਬ ਲਾ ਲਓ ਵੀ ਜੇ ਹੁਣ ਅਸੀਂ ਆ ਗੱਡੀ ਦੇ ਵਿੱਚ ਵੀ ਲਾਈਵ ਕਰਨੇ ਆ ਤੇ ਉਹ 2 ਦਿਨ ਦੇ ਵਿੱਚ ਵਾਕਈ ਕੋਈ ਪ੍ਰੋਬਲਮ ਹੋਊਗੀ ਵੀ
ਹਾਂ,
ਮੈਨੂੰ ਲੈਣ ਆਏ ਸੀ ਇਹਦੇ ਕਰਕੇ।
ਪੋਸੀਬਲ ਹੀ ਨਹੀਂ ਲਾਈਵ ਆਉਣਾ, ਤਾਂ ਕਰਕੇ ਨਹੀਂ ਆ ਸਕੇ।
ਪੋਸੀਬਲ ਹੀ ਨਹੀਂ। ਨਹੀਂ ਤੇ ਤੁਹਾਨੂੰ ਪਤਾ ਆਇਆ ਕਿ ਆਪਾਂ ਜੇ ਤੁਸੀਂ ਸਾਨੂੰ ਪਿਆਰ ਕਰਦੇ ਜੇ ਤੇ ਅਸੀਂ ਤੁਹਾਨੂੰ ਤੁਹਾਡੇ ਤੋਂ ਜ਼ਿਆਦਾ ਕਰਦੇ ਹਾਂ।
ਇਹ ਮੈਨੂੰ ਲੈਣ ਆਏ ਸੀ ਇਹਦੇ ਕਰਕੇ।
ਹਾਂ, ਇਸ ਬੰਦੇ ਦਾ ਕਰਕੇ 2 ਦਿਨ ਦਾ ਲਾਈਵ ਆਪਣਾ ਨਹੀਂ
ਹਾਂ, ਸਹੀ ਗੱਲ। 2 ਦਿਨ ਦਾ
ਸੌਰੀ
ਹੋਇਆ।
ਲਾਈਵ ਨਹੀਂ ਹੋਇਆ।
ਸੌਰੀ, ਮੈਂ ਸੌਰੀ ਮੰਗਦਾ।
ਚਲੋ ਮੰਗੋ ਮਾਫੀ ਸਾਰਿਆਂ ਤੋਂ।
ਸਾਈਂ ਸੁਰਿੰਦਰ ਸ਼ਾਹ ਜੀ ਵੀਰ ਕਹਿੰਦੇ 2 ਦਿਨ ਮਿਸ ਕੀਤੇ ਜੀ ਸਾਰੀ 2 ਦਿਨ ਮਿਸ ਕੀਤਾ ਜੀ ਸਾਰੀ ਫੈਮਿਲੀ ਨੂੰ।
ਸੌਰੀ।
Thank you ਵੀਰੇ, thank you.
ਹਾਂ, thank you. ਅਸੀਂ ਵੀ ਬਹੁਤ ਜ਼ਿਆਦਾ ਮਿਸ ਕੀਤਾ,
ਅਸੀਂ ਵੀ ਬਹੁਤ ਮਿਸ ਕੀਤਾ ਤੁਹਾਨੂੰ,
ਪਰ ਤੁਹਾਨੂੰ ਦੱਸਣੇ ਸਿਚੁਏਸ਼ਨ ਹੀ ਇਹੋ ਜਿਹੀ ਸੀ ਕਿ ਆਇਆ ਹੀ ਨਹੀਂ ਗਿਆ।
ਪੋਸੀਬਲ ਹੀ ਨਹੀਂ ਸੀ।
ਪੋਸੀਬਲ ਨੋ ਹੈ।
ਰਾਜਵੀਰ ਕੌਰ ਜੀ ਕਹਿੰਦੇ ਠੀਕ ਹੋ ਸਾਰੇ ਜਣੇ?
ਯੈਸ,
ਹਾਂਜੀ, ਬਹੁਤ ਵਧੀਆ।
ਹਾਂਜੀ ਦੀਦੀ, ਸਾਹਮਣੇ ਜਾ
ਬਹੁਤ ਵਧੀਆ।
ਮੇਰੀ ਪੱਗ ਕਾਹਤੋਂ ਲਾਈ ਜਾਂਦੇ?
ਅੱਗਣਾ ਬਾਬਾ। ਹੋਰ ਹਾਂ, ਸਾਰੇ ਜਣੇ ਦੱਸੋ comment ਕਰਕੇ, ਪੱਗ ਜ਼ਿਆਦਾ ਘੈਂਟ ਲੱਗਦੀ ਆ ਜਾਂ ਪਰਨਾ?
ਪੱਗ ਦੱਸੋ ਕਿੱਦਾਂ ਲੱਗਦੀ ਆ? ਪਰਨਾ ਦੱਸੋ, ਪੱਗ ਜੱਜਦੀ ਆ? ਓਕੇ ਰਿਪੋਰਟ ਆ।
ਸਾਰੇ ਸਾਰੇ ਆਹ ਵਾਲਾ ਇਮੋਜੀ ਮਾਰਾ ਲੱਗਦਾ,
ਵੈਸੇ ਤਾਂ ਸਵੇਰ ਦੀ ਬੰਨੀ, ਹੁਣ ਮੈਨੂੰ ਲੱਗਦਾ ਢਿੱਲੀ ਜੀ ਹੋ ਗਈ ਆ।
ਸਾਰੇ ਆਹ ਵਾਲਾ ਇਮੋਜੀ ਮਾਰਾ ਲੱਗਦਾ ਜਿਹੜਾ ਥੰਬਸ ਅਪ।
ਮਣੀਵੀਰ ਕਹਿੰਦਾ ਸਭ ਠੀਕ ਆ ਵੀਰੇ, ਦੱਸ ਦੋ ਕੋਈ ਚੱਕਰ ਆ ਤਾਂ। ਕੋਈ ਚੱਕਰ ਨਹੀਂ ਵੀਰੇ, ਚੱਕਰ ਨਹੀਂ, ਬਸ ਘੁੰਮਣ ਫਿਰਨ ਚ ਬਿਜ਼ੀ ਸੀ ਥੋੜਾ ਜਿਹਾ, ਹੋਰ ਕੋਈ ਚੱਕਰ ਨਹੀਂ।
ਨਾ ਨਾ, ਚੱਕਰ ਕਾਹਦਾ ਪੈਣਾ? ਚੱਕਰ ਇਹ ਆ ਵੀ ਸਾਨੂੰ ਰਾਹ ਭੁੱਲ ਗਿਆ ਤੇ ਆ ਗੂਗਲ ਵਾਲੀ ਬੀਬੀ ਕਦੀ ਕਿਸੇ ਦਾ ਨੂੰ ਤੋਰ ਦਿੰਦੀ, ਕਦੀ ਕਿਸੇ ਦਾ ਨੂੰ ਤੋਰ ਦਿੰਦੀ ਆ।
ਚੱਕਰ ਇਹ ਆ ਵੀ ਤੁਹਾਡੇ ਚੱਕਰਾਂ 'ਚ ਰਾਹ ਭੁੱਲਿਆ ਸਾਨੂੰ। ਸਾਨੂੰ ਅੰਮ੍ਰਿਤਸਰ ਦਾ ਰਾਹ ਦੱਸੋ ਕਿੱਧਰ ਨੂੰ ਆ।
ਦੱਸੋ ਜੀ।
ਸਾਹਿਲ ਵੀਰ ਆਇਆ ਕਿ ਨਹੀਂ?
ਸਾਹਿਲ ਵੀਰ ਨਹੀਂ ਆਏ ਅਜੇ।
ਸਾਹਿਲ ਵੀਰ ਦੇ ਨਾ ਮੇਰੇ ਭਰਾ ਦੇ ਦੋਵੇਂ ਦਿਨ ਮੈਨੂੰ ਇੰਸਟਾ ਦੇ ਉੱਤੇ ਕਾਲਾਂ ਆਈਆਂ, ਇੰਸਟਾ ਤੇ ਪਤਾ ਨਹੀਂ ਸਨੈਪ ਤੇ ਕਾਲਾਂ ਦੋਵੇਂ ਦਿਨ ਭਰਾ ਨੇ ਕੀਤੀਆਂ ਵੀ ਆਉਣਾ ਕਿ ਨਹੀਂ ਆਉਣਾ।
ਹਾਂ, ਓਏ ਹੋਏ, ਇੰਨਾ ਪਿਆਰ।
ਹਾਂ,
ਓਹ,
ਤੇ ਜੈਨ ਭੈਣ ਨੇ ਸਾਹਿਲ ਨੂੰ ਕਾਲ, ਤੂੰ ਪਤਾ ਕਰਕੇ ਦੱਸ, ਤੇ ਸਾਹਿਲ ਨੇ ਫਿਰ ਮੈਨੂੰ ਕਾਲ ਕੀਤੀ।
ਓਕੇ, ਅੱਛਾ, ਇਹੀ ਭੈਣ ਭਰਾਵਾਂ ਦਾ ਪਿਆਰ ਹੁੰਦਾ।
ਹਾਂ,
ਅੱਗੋਂ ਸੁਨੀਤਾ ਭੈਣ ਆ ਗਏ, welcome ਜੀ, welcome.
Welcome ਜੀ, welcome Sunita ਭੈਣੇ, ਬਹੁਤ ਬਹੁਤ ਸਵਾਗਤ ਤੁਹਾਡੇ ਆਪਣੇ ਚੈਨਲ ਤੇ ਲਾਈਵ ਦੇ ਵਿੱਚ।
welcome.
ਸਤਿ ਸ਼੍ਰੀ ਅਕਾਲ ਭਾਜੀ ਤੇ ਦੀਦੀ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ,
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਜੀ ਤੁਹਾਡਾ? ਠੀਕ ਠਾਕ ਹੋ ਸਾਰੇ ਘਰੇ? ਠੀਕ ਠਾਕ ਜੀ? ਮਣੀਵੀਰ ਕਹਿੰਦਾ ਕੱਲੇ ਕੱਲੇ।
<laughs>
ਨਹੀਂ, ਅਸੀਂ ਤੁਹਾਨੂੰ ਸੁਲਾ ਮਾਰੀ, ਤੁਸੀਂ ਸਾਨੂੰ ਦੱਸਿਆ ਨੀ ਕੁਛ। ਅਸੀਂ ਤੁਹਾਨੂੰ ਕਿਹਾ ਸੀ ਘੁੰਮਣ ਚੱਲੀਏ, ਹਨਾ?
ਅਸੀਂ ਸਪੈਸ਼ਲ ਪੋਸਟ ਪਾ ਕੇ ਆਏ ਆ ਵੀ ਅਸੀਂ ਚੱਲੇ ਆ।
ਹਾਂ, ਸਹੀ ਗੱਲ।
ਕਿਸੇ ਨੇ ਨਹੀਂ ਆਖਿਆ ਵੀ ਭਾਈ ਇੱਧਰ ਦੀ ਲੰਘਣਾ ਆ, ਮਿਲ ਕੇ ਜਾਇਓ ਜਾਂ ਅਸੀਂ ਤੁਹਾਨੂੰ ਮਿਲਣ ਆਉਂਦੇ ਆ।
ਹਾਂ, ਮਿਲਣ ਆਵਾਂਗੇ, ਸਹੀ ਗੱਲ ਆ।
ਝੋਰੜਾ ਪਿੰਡ ਦੇ ਅੱਗੋਂ ਦੀ ਲੰਘ ਕੇ ਆਏ ਅਸੀਂ। ਹਾਲਾਂਕਿ ਰਾਹ ਇੱਧਰ ਦੀ ਬਣਦਾ ਨਹੀਂ, ਪਰ ਮੈਂ ਫੇਰ ਵੀ ਝੋਰੜਾ ਦੇ ਅੱਗੋਂ ਦੀ ਲੰਘ ਕੇ ਆਇਆ, ਪੱਥਰ ਪਹਾੜ ਰੱਖ ਕੇ ਦਿਲ ਤੇ।
ਦਿਲ ਤੇ ਪੱਥਰ ਰੱਖ ਕੇ।
ਮੈਂ ਕਿਹਾ ਸ਼ਾਇਦ ਮਣੀ ਵੀ ਰੱਖੂਗਾ ਵੀ ਆ ਜਾਓ ਘਰ ਨੂੰ, ਪਰ ਸੁਲਾ ਹੀ ਨਹੀਂ ਮਾਰੀ, ਕੀ ਕਰ ਸਕਦੇ।
ਦੁੱਖ ਹੋਇਆ।
ਸਾਈਂ ਸੁਰਿੰਦਰ ਸ਼ਾਹ ਵੀਰ ਜੀ ਕਹਿੰਦੇ turban look is very nice.
Thank you ਜੀ, thank you, thank you ਵੀਰੇ, ਬਹੁਤ ਬਹੁਤ ਸ਼ੁਕਰੀਆ।
ਰਾਜਵੀਰ ਕੌਰ ਜੀ ਕਹਿੰਦੇ ਪੱਗ ਸੋਹਣੀ ਲੱਗਦੀ ਬ੍ਰਦਰ।
Thank you ਜੀ, thank you ਭਾਬੀ ਜੀ।
ਸੁਰਿੰਦਰ ਸ਼ਾਹ ਵੀਰ ਜੀ ਕਹਿੰਦੇ ਇਸ ਟਾਈਮ ਕਿੱਥੇ ਹੋ ਜੀ?
ਇਸ ਟਾਈਮ ਆਇਆ ਬੋਰਡ ਆਇਆ।
ਦੱਸੋ ਜੀ।
ਇਸ ਟਾਈਮ ਆ ਗਿਆ ਜੀ ਬਾੜੀਆਂ,
ਬਾਰੀਆਂ ਕਰੇ ਬਾਰੀਆਂ
ਬਾੜੀਆਂ ਆ ਗਏ ਜੀ। ਅੱਗੋਂ ਦਾ ਸਾਨੂੰ ਅਜੇ ਕੁਛ ਨਹੀਂ ਪਤਾ ਲੱਗਣ ਡਿਆ।
ਅੱਗੇ
ਅੱਗੇ ਆਉਣ ਲੱਗਾ ਜੀ ਪਚਰੰਦਾ।
ਪਚਰੰਦਾ ਕਿੱਦਾਂ ਦੇ ਪਿੰਡਾਂ ਦੇ ਨਾਮ ਹਨਾ।
ਹੋ ਗਿਆ।
ਪਚਰੰਦਾ
ਬਾਈ ਜੇ ਤੁਹਾਡਾ ਕੋਈ ਹੈਗਾ ਦੱਸ ਦਿਓ ਰੁਕ।
ਇਹ ਹੈਗਾ ਜੀ ਬੇਲਾ ਤੋਂ ਬਹਿਰਾਮਪੁਰ ਰੋਡ, ਉਸ ਰੋਡ ਦੇ ਉੱਤੇ ਜਾ ਰਹੇ ਆ। ਗੂਗਲ ਭੈਣ ਦੀ ਸਹਾਇਤਾ ਨਾਲ ਪਤਾ ਸਾਨੂੰ ਨਹੀਂ ਹੈ ਵੀ ਕਿੱਧਰ ਨੂੰ ਤੁਰੇ ਜਾਂਦੇ ਆ।
ਸਹੀ ਗੱਲ ਆ। ਮਣੀਵੀਰ ਕਹਿੰਦਾ ਵੀਰੇ drive carefully, we need you safe.
Okay sir.
Thank you, thank you ਵੀਰੇ, thank you.
Thank you ਵੀਰੇ, thank you so much.
ਮੈਂ ਤਾਈਓ ਅੱਜ comment ਆਂ ਦੀ ਜ਼ਿੰਮੇਵਾਰੀ ਇੱਧਰ ਦਿੱਤੀ ਆ। ਵੈਸੇ ਨਾ ਹਾਲਤ ਹੈ ਨਹੀਂ ਹੀ ਲਾਈਵ ਕਰਨ ਦੀ, ਤੇ ਬਹੁਤ ਜ਼ਿਆਦਾ ਝੋਕਾਂ ਲੱਗਣ ਡਈਆਂ, ਪਰ ਮੈਨੂੰ ਫਿਰ ਉਹੀ ਨਾ ਵੀ ਜਿੱਦਾਂ ਹੁੰਦਾ ਨਾ ਖਿੱਚ ਜੀ ਪੈਂਦੀ ਆ,
ਹਾਂ, ਥੱਕੇ ਇੰਨੇ ਜ਼ਿਆਦਾ ਪਏ ਸੀ ਨਾ। ਬਹੁਤ ਜ਼ਿਆਦਾ। ਹਾਂ, ਖੇਚੀ ਹੁੰਦੀ ਆ।
ਹਾਂ,
ਤੇ ਮੈਂ ਕਿਹਾ ਚੱਲ ਚੱਲਣ ਦੇ ਗੱਡੀ 'ਚ ਹੀ।
ਸਹੀ ਗੱਲ।
ਮੈਂ ਚਾਚੇ ਨੂੰ ਕਹਿਣਾ ਪੈਣੀ ਹੈ ਜੇ ਅੱਜ ਵੀ ਤਾਂ ਲਾਈਵ ਕੀਤੀ।
ਹਾਂ, ਅਗਮ ਕਹਿੰਦਾ ਗਾਲਾਂ ਪੈ ਜਾਣੀਆਂ ਸਾਰਿਆਂ ਤੋਂ ਜੇ ਅੱਜ ਲਾਈਵ ਨਾ ਕੀਤਾ।
ਹਾਂ।
ਫਿਰ ਤਾਂ ਕਰਕੇ ਨਾ ਮੈਂ ਕਿਹਾ ਚੱਲ ਕਰ ਹੀ ਲੈਨੇ ਆ।
ਹਾਂ।
ਮਤਲਬ ਜਿੰਨਾ ਕੁ ਚਿਰ, ਵੈਸੇ ਮੈਂ ਉਹ ਲਿਖਿਆ ਵੀ ਹੈਗਾ ਉਹਦੇ ਤੇ ਕਿ ਆਪਾਂ ਅੱਧਾ ਘੰਟਾ ਹੀ ਲਾਈਵ ਕਰਾਂਗੇ, ਬਾਕੀ ਜਿੰਨਾ ਚਿਰ ਕੀਤਾ ਜਾਊਗਾ ਉਹਨਾਂ ਚਿਰ, ਜਿੰਨਾ ਚਿਰ ਕੰਫਰਟੇਬਲੀ ਕੀਤਾ ਜਾਊਗਾ।
ਹੂੰ, ਬਿਲਕੁਲ।
ਇੱਕ ਚੱਕਰ ਇਹ ਨਾ ਰਾਤ ਦਾ ਟਾਈਮ ਹੈ ਨਾ, ਥੋੜਾ ਜਿਹਾ ਇੱਧਰ ਕੰਸੰਟਰੇਸ਼ਨ ਜ਼ਿਆਦਾ ਰੱਖਣੀ ਪੈਂਦੀ ਹੈ ਰੋਡ ਤੇ, ਤੁਹਾਨੂੰ ਪਤਾ ਹੀ ਹੈ।
ਹਾਂ। ਹੂੰ, ਬਿਲਕੁਲ।
ਤੇ ਪਰ ਫਿਰ ਵੀ ਜਿੰਨਾ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਜਿੰਨਾ ਵੱਧ ਟਾਈਮ ਆਪਾਂ ਜੁੜੇ ਰਹੀਏ।
ਇਸ ਲਈ ਥੋੜਾ ਜਿਹਾ, ਹੂੰ, ਬਿਲਕੁਲ। ਇਸ ਲਈ ਥੋੜਾ ਜਿਹਾ ਤੁਸੀਂ ਵੀ ਸਮਝਿਓ।
ਹਾਂ, ਇੰਨਾ ਕੁ ਕੰਪਰੋਮਾਈਜ਼ ਕਰਿਓ।
ਹਾਂ।
ਹੁਣ ਲਾਈਕ ਸਾਰੇ ਜਾਣੇ ਕਰ ਦਿਓ, ਕਿੰਨੀ ਮਿਹਨਤ ਕਰਨਾ ਤੁਹਾਡੇ ਬਦਲੇ, ਗੱਡੀ
ਚਲੋ
ਹਾਂ,
ਚਲਾਉਂਦੇ ਚਲਾਉਂਦੇ ਲਾਈਵ ਕਰਨੇ ਆ।
ਬਾਈ, 16 ਲੋਕ ਤੇ ਸਿਰਫ 6 ਲੋਕਾਂ ਨੇ ਕੀਤੀ, ਨਹੀਂ 14 ਲੋਕ ਆ।
ਸਹੀ ਗੱਲ। ਮੈਂ ਕਹਿ ਦਿੰਦੇ ਆ ਵੈਸੇ ਕਿ ਯੂਟਿਊਬਰਾਂ ਦੀ ਕਿਆ ਲਾਈਫ ਆ, ਵੀਡੀਓ ਬਣਾਉਂਦੇ ਆ, ਪਾ ਦਿੰਦੇ ਆ, ਇੱਥੇ ਕਿਹੜਾ ਕੋਈ ਖਰਚਾ ਆਉਂਦਾ, ਇੱਥੇ ਕਿਹੜੀ ਕੋਈ ਮਿਹਨਤ ਲੱਗਦੀ ਆ।
ਹਾਂ ਹਾਂ,
ਅਸਲ 'ਚ ਮਿਹਨਤ ਬਹੁਤ ਜ਼ਿਆਦਾ ਹੁੰਦੀ, ਕੰਮ ਕੋਈ ਵੀ ਹੋਵੇ ਨਾ, ਉਹ ਮਿਹਨਤ ਤੋਂ ਬਿਨਾਂ ਨਹੀਂ ਹੁੰਦਾ। ਆ ਵੀ ਮਿਹਨਤ ਹੀ ਆ।
ਸਹੀ ਗੱਲ ਆ, ਮਿਹਨਤ ਹੁੰਦੀ ਆ, ਫਿਰ ਇੱਕ ਜ਼ਿੰਮੇਵਾਰੀ ਪੈ ਜਾਂਦੀ ਆ।
ਹਾਂ, ਜ਼ਿੰਮੇਵਾਰੀ ਹੁੰਦੀ ਆ।
ਹੁਣ ਜਦੋਂ ਪਰਿਵਾਰ ਨਾਲ ਜੁੜਿਆ ਹੁੰਦਾ ਨਾ, ਫਿਰ ਜ਼ਿੰਮੇਵਾਰੀ ਬਣ ਜਾਂਦੀ ਆ ਕਿ ਨਹੀਂ ਯਾਰ ਆਪਾਂ ਵੀ ਕੁਛ ਨਾ ਕੁਛ ਲੈ ਕੇ ਹੀ ਆਉਣਾ ਆ, ਕੋਈ ਵਧੀਆ ਕੰਟੈਂਟ ਲੈ ਕੇ ਆਉਣਾ ਆ, ਫਿਰ ਮਿਹਨਤ ਤਾਂ ਹੁੰਦੀ ਆ।
ਹਾਂ, ਸਹੀ ਗੱਲ ਆ। ਮਿਹਨਤ ਤਾਂ ਹੁੰਦੀ, ਹਰ ਕੰਮ 'ਚ ਹੀ ਮਿਹਨਤ ਹੈਗੀ ਆ।
ਇੱਕ ਹੋਵੇ ਦਿਮਾਗ ਸੋਚ ਲੈਂਦਾ ਕਿ ਕੀ ਚੀਜ਼
ਹਾਂ।
ਤੇ ਹੁਣ
ਕਰੀ ਆ, ਸਾਰੀ ਚੀਜ਼ਾਂ ਕਰਨੀਆਂ।
ਸਹੀ ਗੱਲ ਆ।
ਥੋੜੀ ਜੀ ਹੱਲਾਸ਼ੇਰੀ ਦਿਓ, ਲਾਈਕ ਕਰੋ, ਜਿੰਨੇ ਜਣੇ ਵੇਖਣ ਦੇ ਸਾਰੇ ਜਣੇ ਲਾਈਕ ਜ਼ਰੂਰ ਕਰੋ।
ਹਾਂ, ਲਾਈਕ ਜ਼ਰੂਰ ਕਰ ਦਿਓ ਜੀ।
ਇਹ ਤਾਂ ਸਕੈਮ ਆ, 14 ਲੋਕ ਦੇਖਣ ਦੇ ਤੇ 6 ਲਾਈਕ।
ਸੁਨੀਤਾ ਭੈਣ ਕਹਿੰਦੇ, ਹਾਂ, ਸੁਨੀਤਾ ਭੈਣ ਕਹਿੰਦੇ ਹਾਂਜੀ ਵਧੀਆ, ਤੁਸੀਂ ਕਿੱਥੇ ਜਾ ਰਹੇ ਹੋ?
ਇੱਕ ਮਿੰਟ, ਹਾਂ
ਕਿੱਦਾਂ ਹੈ
ਅਸੀਂ ਭੈਣੇ ਅੰਮ੍ਰਿਤਸਰ ਜਾ ਰਹੇ ਹਾਂ ਵਾਪਸ।
ਹਾਂ, ਅਸੀਂ ਗਏ ਹੀ ਚੰਡੀਗੜ੍ਹ, ਉੱਥੋਂ ਹੋ ਕੇ ਫਿਰ ਅਸੀਂ ਅਨੰਦਪੁਰ ਸਾਹਿਬ ਤੋਂ ਹੋ ਕੇ ਹੁਣ ਅਸੀਂ ਵਾਪਸ ਘਰੇ ਜਾ ਰਹੇ ਹਾਂ।
ਮੇਰੇ ਬਾਰੇ?
ਸੁਨੀਤਾ ਭੈਣ ਕਹਿੰਦੇ ਮੈਨੂੰ ਵੀ ਲੈ ਜਾਂਦੇ ਭਾਜੀ ਦੀਦੀ, ਤੇ ਇਕੱਲੇ ਇਕੱਲੇ ਘੁੰਮਦੇ ਫਿਰਦੇ। ਨਹੀਂ ਨਹੀਂ ਜੀ, ਇਕੱਲੇ ਇਕੱਲੇ ਨਹੀਂ, ਆਪਾਂ ਜਾਣ ਤੋਂ ਪਹਿਲਾਂ ਸਾਰਿਆਂ ਨੂੰ ਸੁਮਾਰੀ ਸੀ, ਇਕੱਲੇ ਨਹੀਂ ਜਾਂਦੇ ਸੀ।
ਆਪਾਂ ਤਾਈਆਂ ਤੋਂ ਪੋਸਟਾਂ ਪਾਈ ਜਾਂਦੇ ਨਾਲ ਨਾਲ ਵੀ ਅਸੀਂ ਕਿੱਥੇ ਹੈਗੇ ਆ।
ਹਾਂ। ਮਣੀਵੀਰ ਕਹਿੰਦਾ ਮਿਸ you a ਲੋਟ ਵੀਰੇ।
Thank you ਵੀਰੇ, thank you. ਮੈਂ ਆਪ ਤੁਹਾਨੂੰ ਬੜਾ ਮਿਸ ਕੀਤਾ ਸਾਰਿਆਂ ਨੂੰ।
ਬਹੁਤ ਮਿਸ ਕੀਤਾ, ਸਹੀ ਗੱਲ ਆ।
ਤਾਈਓ ਤਾਂ ਤੁਹਾਨੂੰ ਦੱਸਣਾ, ਤਾਈਓ ਤੁਹਾਨੂੰ ਇੰਨਾ ਚਿਰ ਨਹੀਂ ਪਿਆ ਵੀ ਘਰੇ ਪਹੁੰਚ ਗਏ, ਤਾਈਓ ਰਾਹ 'ਚ ਸ਼ੁਰੂ ਹੋ ਗਏ ਆ। ਵੈਸੇ ਆਪਣੇ ਵੱਲੋਂ ਨਾ ਕੋਸ਼ਿਸ਼ ਪੂਰੀ ਕਰਨਾ ਹੈ ਕਿ ਆਪਾਂ ਪਹੁੰਚ ਜਾਈਏ ਟਾਈਮ ਨਾਲ, ਘਰੇ ਪਹੁੰਚ ਕੇ ਤੇ ਆਰਾਮ ਨਾਲ ਬਹਿ ਕੇ ਫਿਰ ਗੱਲਾਂ ਬਾਤਾਂ ਕਰਾਂਗੇ।
ਬੇਟਾ ਫੋਨ ਵੇਖਿਓ।
ਤੇ ਪਰ ਤੁਹਾਨੂੰ ਪਤਾ ਟਾਈਮ ਲੱਗ ਹੀ ਜਾਂਦਾ ਹੈ ਜਦੋਂ ਜਾਈਏ, ਖਾਸ ਕਰ ਗੁਰੂ ਘਰ ਜਾਈਏ।
ਇਕਰਾਬ ਹੁਸੈਨ ਜੀ ਕਹਿੰਦੇ ਅਸਲਾਮ ਵਾਲੇਕੁਮ ਜੀ। ਵਾਲੇਕੁਮ ਅਸਲਾਮ ਜੀ।
ਵਾਲੇਕਮ ਅਸਲਾਮ ਜੀ, ਵਾਲੇਕਮ ਅਸਲਾਮ। ਕੀ ਹਾਲ ਚਾਲ ਜੀ? ਕਿੱਦਾਂ ਘਰ ਪਰਿਵਾਰ ਠੀਕ ਠਾਕ ਹੈ ਜੀ? ਸਭ ਚੜ੍ਹਦੀ ਕਲਾ? ਜਿਹੜੇ ਨਵੇਂ ਭੈਣ ਭਰਾ ਜੁੜੇ ਆ, ਇੱਕ ਤੇ ਸਬਸਕ੍ਰਾਈਬ ਜਰੂਰ ਕਰ ਦਿਓ ਤੇ ਦੂਜਾ ਆਪਣੇ ਪਿੰਡ ਸ਼ਹਿਰ ਦਾ ਨਾਮ ਜਰੂਰ ਦੱਸਿਓ ਕਿ ਕਿਹੜੀ ਜਗ੍ਹਾ ਤੋਂ ਜੁੜੇ ਹੋ ਸਾਡੇ ਨਾਲ।
ਸਾਈਂ ਸੁਰਿੰਦਰ ਸ਼ਾਹ ਵੀਰ ਜੀ ਕਹਿੰਦੇ ਵੀਰੇ, ਵੀਰ ਜੀ ਡਰਾਈਵ ਧਿਆਨ ਨਾਲ ਕਰਿਓ ਜੀ, ਲਾਈਵ ਤੋਂ ਪਹਿਲਾਂ ਸਾਡੇ ਲਈ ਤੁਸੀਂ ਜ਼ਰੂਰੀ ਹੋ ਜੀ। ਕਿਆ ਬਾਤ ਹੈ ਵੀਰੇ, thank you so much ਵੀਰੇ।
Thank you ਜੀ, thank you, thank you, ਬਹੁਤ ਬਹੁਤ ਸ਼ੁਕਰੀਆ। ਬਾ ਜਦੋਂ ਤੁਹਾਡੇ ਵਰਗੇ ਭੈਣ ਭਰਾਵਾਂ ਦਾ ਪਿਆਰ ਨਾਲ ਆ, ਦੁਆਵਾਂ ਨਾਲ ਆ, ਤੇ ਫਿਰ ਤਾਂ ਕੁਛ ਹੋ ਹੀ ਨਹੀਂ ਸਕਦਾ।
ਹਾਂ ਹਾਂ, ਸਹੀ ਗੱਲ ਆ, ਫਿਰ ਕੁਛ ਹੋ ਹੀ ਨਹੀਂ ਸਕਦਾ।
ਫਿਰ ਤਾਂ ਪ੍ਰਮਾਤਮਾ ਸਮਝੋ ਕਿ ਆਪ ਨਾਲ ਆ।
ਹਾਂ
ਜਦੋਂ ਇੰਨੀਆਂ ਰੂਹਾਂ ਜੁੜੀਆਂ ਹੋਣ ਉਹ ਵੀ ਦਿਲ ਤੋਂ, ਤੇ ਫਿਰ ਤਾਂ ਪ੍ਰਮਾਤਮਾ ਦਾ ਵਾਸ ਹੋ ਜਾਂਦਾ।
ਹਾਂ, ਫਿਰ ਤਾਂ ਪਰਮਾਤਮਾ ਆਪ ਉਹਨਾਂ ਦੇ ਵਿੱਚ ਵਾਸ ਕਰਦੇ ਆ।
ਪਰ ਇਹ ਆ ਕਿ ਲਾਈਕ ਨਹੀਂ ਤੁਸੀਂ ਕਰਨ ਦਾ, ਲਾਈਕ ਸਿਰਫ 6 ਲਾਈਕ ਹੈ, ਲਾਈਕ ਜ਼ਰੂਰ ਕਰ ਦਿਓ।
ਸੰਗ ਸੰਗ ਸਹਾਈ ਲਾਈਕ ਜ਼ਰੂਰ ਹਾਂ ਕਰ ਦੋ ਨਾਲ ਦੀ ਨਾਲ।
30 ਲਾਈਕ ਦਾ ਟਾਰਗੇਟ ਆ। ਹੁਣ ਭਰਾ ਦੀ ਮਿਹਨਤ ਬਦਲੇ ਇਹਨਾਂ ਦਾ ਕਰ ਸਕਦੇ ਨਾ। ਹੁਣ ਅੱਧੀ ਰਾਤ ਵੇਲੋ ਦੋਵੇਂ ਬੰਨੇ ਧਿਆਨ ਰੱਖਣ ਆ।
ਹਾਂ। ਮਣੀਵੀਰ ਕਹਿੰਦੇ ਵੀਰੇ ਝੁਰੜਾਂ ਆ ਜਾਂਦੇ ਆਏ ਤੇ ਹੁਣ ਵੀਰੇ ਝੂਠੀਆਂ ਕੀ ਕਹਿੰਦੇ ਹੁੰਦੇ ਆ,
ਹਾਂ ਹਾਂ, ਝੂਠੀਆਂ ਤਸੱਲੀ ਸਾਨੂੰ ਰਹਿਣ ਦੇ, ਝੂਠੀਆਂ ਤਸੱਲੀਆਂ ਉਹਨਾਂ ਦੇ।
ਨਾ ਝੂਠੀਆਂ ਅਰੇ ਹਾਂ, ਸਹੀ ਗੱਲ।
ਝੋਰੜਾ ਪਿੰਡ ਤੋਂ ਮੈਂ ਅੱਗੋਂ ਦੀ ਨਿਕਲ ਕੇ ਆਇਆ, ਮੈਂ ਕਿਹਾ ਮਣੀ ਵੀ ਰਹੂਗਾ, ਮਣੀ ਵੀ ਰੱਖੋਗੇ ਵੀ ਆ ਜਾਓ ਯਾਰ ਚਾਹ ਪਾਣੀ ਪੀ ਕੇ ਜਾਇਓ।
ਆ ਜਾਓ। ਹਾਂ, ਅਸੀਂ ਕਿਹਾ ਮਣੀਵੀਰ ਨੂੰ ਅਸੀਂ ਦੱਸਿਆ ਵੀ ਹੈਗਾ ਵਾ, ਆਪਾਂ ਦੱਸਿਆ ਸਾਰਿਆਂ ਨੂੰ ਕਿ ਆਪਾਂ ਜਾ ਰਹੇ ਹਾਂ।
ਹਾਂ ਹਾਂ, ਫੇਰ ਵੀ ਕਿਸੇ ਨੇ ਆਖਿਆ ਨਹੀਂ ਵੀ ਆ ਜਾਓ।
ਫੇਰ ਵੀ ਨਹੀਂ, ਸਾਡੀ ਤਾਂ ਬਹੁਤ ਬੇਇੱਜ਼ਤੀ ਆਖਿਆ ਸਾਨੂੰ ਕਿਸੇ ਨੇ ਸੁਲਾ ਨਹੀਂ ਮਾਰੀ।
ਐਨਰਜੀ ਡਰਿੰਕ ਨਾ ਲੱਗ ਜੇ, ਨੀਂਦ ਨਾ ਆ ਜੇ,
ਸਹੀ ਗੱਲ ਆ। ਜਦ ਤੁਹਾਡੀ ਜਾਨ ਪਿਆਰੀ ਆ ਵੀਰੇ। ਸੁਨੀਤਾ ਭੈਣ ਕਹਿੰਦੇ
ਟਰਾਲੀ ਪਾ ਲੈਂਦੇ ਪਿੱਛੇ ਫਿਰ ਹਨਾ, ਕਿਰਾਏ ਤੇ ਆਪਾਂ ਲਾ ਲੈਂਦੇ।
ਹਾਂ ਕਿਰਾਏ ਤੇ, ਸਹੀ ਗੱਲ ਆ।
ਇਹ ਗੱਲ ਸਹੀ, ਜਾਂ ਤਾਂ ਫਿਰ ਭਰਾ ਨਾ ਕਹੋ ਤੇ ਜਾਂ ਫਿਰ ਕਿਰਾਏ ਵਾਲੀ ਗੱਲ ਨਾ ਕਰੋ।
ਇਹ ਨਹੀਂ, ਕਿਰਾਏ ਵਾਲੀ ਗੱਲ ਨਾ ਕਰੋ, ਬਿਲਕੁਲ।
ਅਸੀਂ ਭੈਣੇ ਤੁਹਾਨੂੰ ਦੱਸਿਆ ਤਾਂ ਹੈਗਾ ਸੀ, ਅਸੀਂ ਸਪੈਸ਼ਲ ਪੋਸਟ ਵੀ ਪਾਈ ਸੀ ਲਾਈਵ।
ਦੱਸਿਆ ਹੀ ਤੁਹਾਨੂੰ ਆਪਾਂ।
ਹਾਂ, ਪਹਿਲਾਂ ਦੱਸਿਆ ਨੇ, ਇਹਨਾਂ ਦਾ ਇਰਾਦਾ ਹੋਣਾ ਵੀ ਕਿਤੇ ਰਾਹ 'ਚ ਸਾਡੇ ਤੋਂ ਖਰਚਾ ਕਰਾਉਣਗੇ।
ਹਾਂ, ਸਹੀ ਗੱਲ ਆ।
ਚਲੋ ਕੋਈ ਨਹੀਂ, ਅਗਲੀ ਵਾਰ ਨੂੰ ਸਹੀ ਭੈਣੇ।
ਫੇਰ ਇਹਨਾਂ ਦਾ ਮੈਸੇਜ ਆਇਆ, ਸੁਨੀਤਾ ਭੈਣ ਕਹਿੰਦੇ ਯਾਤਰਾ ਵਧੀਆ ਰਹੀ।
ਹਾਂਜੀ ਹਾਂਜੀ, ਬਹੁਤ ਵਧੀਆ, ਕਿਰਪਾ ਬਾਬੇ ਨਾਨਕ ਦੀ ਪੂਰੀ ਰਹੀ ਆ, ਬਹੁਤ ਵਧੀਆ ਯਾਤਰਾ ਹੈ।
ਅੱਜ ਮੈਂ ਕ੍ਰਿਕਟ ਕਿੱਟ ਵੀ ਲੈ ਲਈ। ਅੱਜ ਮੈਂ ਕ੍ਰਿਕਟ ਕਿੱਟ ਵੀ ਲੈ ਲਈ।
ਹਾਂ, ਅਰਨਬ ਨੇ ਕ੍ਰਿਕਟ ਕਿੱਟ ਲਈ, ਨਾਲੇ ਅੱਜ ਅਰਨਬ ਠੀਕ ਨਹੀਂ ਸੀ, ਅਰਨਬ ਦਾ ਢਿੱਡੂ ਪੀੜ ਹੀ ਹਨਾ।
ਹਾਂ ਹਾਂ,
ਦੱਸੋ ਹੁਣ ਠੀਕ ਹੋ? ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤਾਂ ਹੀ ਲੇਟ ਹੋ ਗਏ।
ਸਾਰਿਆਂ ਨੂੰ ਪੁੱਛੋ ਕੀ ਹਾਲ ਆ।
ਹੱਥ ਜੋੜ ਕੇ ਬੁਲਾਈ ਦੀ ਸਤਿ ਸ਼੍ਰੀ ਅਕਾਲ ਪੁੱਤ।
ਹਾਂ, ਹੱਥ ਜੋੜ ਕੇ ਬੁਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਅਰਨਬ ਦਾ ਨਾ ਢਿੱਡ 'ਚ ਪੀੜ ਹੋਣ ਡਈ ਸੀ, ਤਾਂ ਕਰਕੇ ਫਿਰ ਅਸੀਂ ਲੇਟ ਹੋ ਗਏ ਸੀ ਅੱਜ।
ਹਾਂ, ਰਾਸਤੇ 'ਚ ਫਿਰ ਰੁਕਣਾ ਪਿਆ।
ਔਰ ਰਸਤੇ 'ਚ ਕਦੀ ਦਵਾਈ ਲੈਣ ਰੁਕ ਗਏ, ਕਦੀ ਕੁਛ, ਤੇ
ਹਾਂ, ਹੁਣ ਥੋੜਾ ਠੀਕ ਆ।
ਨਾਲੇ ਰਸਤੇ ਦਾ ਵੀ ਵਲੌਗ ਬਣਾਇਆ। ਵਲੌਗ ਜ਼ਰੂਰ ਚੈੱਕ ਕਰਿਓ।
ਵਲੌਗ, ਹਾਂ।
ਆਹ ਵਲੌਗ ਜਦੋਂ ਅਪਲੋਡ ਕਰਾਂਗੇ ਨਾ, ਚੈੱਕ ਜ਼ਰੂਰ ਕਰੋ। ਬੜਾ ਵਧੀਆ ਵਲੌਗ ਬਣਿਆ, ਪੂਰਾ ਫੰਕਸ਼ਨ ਵੀ ਕੀਤਾ ਵਿੱਚ ਤੇ ਨਾਲ ਦੀ ਨਾਲ ਦਰਸ਼ਨ ਦਿਦਾਰੇ ਵੀ ਕੀਤੇ ਆ।
ਬਿਲਕੁਲ। ਹਾਂ, ਬਿਲਕੁਲ।
ਰਾਹ ਚੱਪਲਾਂ ਟੁੱਟ ਗਈਆਂ ਮੇਰੀਆਂ, ਉਹ ਸਾਰਾ ਤੁਸੀਂ ਵੇਖਿਓ ਵਲੌਗ ਦੇ ਵਿੱਚ, ਮਜ਼ਾ ਆਊਗਾ ਤੁਹਾਨੂੰ ਵੇਖਣ ਦਾ।
ਲਾਈਕ ਯਾਰ, ਤੁਸੀਂ ਹੈਗੇ 27 ਜਾਣੇ, ਲਾਈਕ 9 ਜਾਣਿਆਂ ਨੇ ਕੀਤਾ।
ਹਮ। ਹਾਂ, ਲਾਈਕ ਪੁੱਤ ਕਰਦੇ ਹੀ ਨਹੀਂ ਆ, ਲਾਈਕ ਨਹੀਂ ਕਰਦੇ ਨਾ।
ਸਕੈਮ ਆ, ਸਕੈਮ ਆ। ਭਾਈ, ਸਕੈਮ ਆ, ਸਕੈਮ ਆ।
ਹਾਂ, ਮਣੀ ਮਣੀ ਵੀਰਾ ਕਹਿੰਦਾ ਵੀਰੇ ਮੈਂ YouTube ਹੀ ਨਹੀਂ ਚਲਾਈ, ਉਧਰ ਬਿਜੀ ਸੀ ਥਾਣੇ ਵਾਲੇ ਕੇਸ 'ਚ।
<laughs> ਅੱਛਾ, ਕੀ ਬਣਿਆ, ਨਿਬੜਿਆ ਕੁਛ ਕਿ ਨਹੀਂ?
ਹੋਈ ਤੁਹਾਡੀ ਗੱਲ? ਕੀ ਚੱਕਰ ਪਿਆ?
ਰੀਅਲ ਨਹੀਂ।
ਕੋਈ ਚੱਕਰ ਮੈਨੂੰ ਪੂਰਾ ਨਹੀਂ ਦੱਸਿਆ, ਇੰਨਾ ਕੁ ਦੱਸਿਆ ਸੀ ਵੀ ਚੱਕਰ ਪਿਆ ਆ ਕੋਈ।
ਕੱਲ, ਹਾਂ, ਕੱਲ ਫਿਰ ਗੱਲ ਕਰਿਓ ਉਹਦੇ ਇੰਸਟਾ ਫਿਰ ਪੁੱਛਿਓ।
ਹਾਂ,
ਠੀਕ ਠਾਕ ਆ ਵੀਰੇ?
ਇੱਕਦਮ ਮਣੀਵੀਰ ਨਹੀਂ ਨਾ ਕਾਲ ਕੂਲ ਨਹੀਂ ਕਰਦੇ।
ਫੋਨ।
ਕਾਲ ਕੱਲਾ ਨਾ ਆਪਣਾ ਸਾਹਿਲ ਵੀਰ ਆ ਭਰਾ ਮੇਰਾ, ਉਹਦੀ ਕਾਲ ਬਾਕੀ।
ਹਾਂ, ਉਹੀ ਕਰਦੇ, ਸਹੀ ਗੱਲ।
ਹਾਂ, ਕਰ ਲਿਆ ਕਰੋ ਕਾਲ ਕੂਲ ਕਰ ਲਿਆ ਕਰੋ ਜਾਂ ਮੈਸੇਜ ਹੀ ਕਰ ਦਿਆ ਕਰੋ।
ਹੂੰ।
ਉਹ ਫਿਰ ਵਧੀਆ ਲੱਗਦਾ ਨਾ ਵੀ ਬੰਦਾ ਕੋਈ ਫਿਕਰ ਕਰਦਾ ਆਪਣੀ।
ਬਿਲਕੁਲ। ਆ ਗੇਮਿੰਗ 7770 AD gaming raid ਕੇ ਰਾਈਟ ਪਤਾ ਨਹੀਂ ਕੀ ਹੈ dot, I am doing live raid raid
I am doing live
raid RAID।
raid, ਕਿਆ ਬਾਤ ਹੈ ਜੀ, ਰੇਡ ਕਰ ਰਹੇ ਨੇ।
Raid.
Thank you ਵੀਰੇ, thank you, ਬਹੁਤ ਬਹੁਤ ਧੰਨਵਾਦ। ਕੀ ਨਾਮ ਇਹਨਾਂ ਦਾ?
ਇਹਨਾਂ ਦਾ ਨਾਮ ਗੇਮਿੰਗ 7770 AD gaming raid.
ਰੇਡ।
Gaming 7770,
ਹਾਂ।
ਗੇਮਿੰਗ 7770 ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ ਲਾਈਵ ਦੇ ਵਿੱਚ।
ਲਾਈਕ ਜ਼ਰੂਰ ਕਰ ਦਿਓ ਸਾਰੇ ਭੈਣ ਭਰਾ।
ਹਾਂ, ਲਾਈਕ ਨਾਲ ਦੀ ਨਾਲ ਕਰੀ ਜਾਓ।
30 ਲਾਈਕ ਦਾ ਟਾਰਗੇਟ ਹੈ, ਅਜੇ ਸਿਰਫ ਆਪਣੇ 9 ਲਾਈਕ ਹੋਏ ਆ। ਲਾਈਕ ਜ਼ਰੂਰ ਕਰ ਦਿਓ।
ਹਾਂ, ਸੁਨੀਤਾ ਭੈਣ ਕਹਿੰਦੇ, ਨਹੀਂ ਨਹੀਂ ਭਾਜੀ, ਸੱਚੀ ਨਹੀਂ ਮੈਨੂੰ ਪਤਾ ਤੁਸੀਂ ਯਾਤਰਾ ਤੇ ਜਾਣਾ ਆ। ਦੋ ਦਿਨ ਭਾਜੀ ਮੇਰੀ ਤਬੀਅਤ ਨਾ ਖਰਾਬ ਸੀਗੀ, ਕੀਤਾ ਹੀ ਨਹੀਂ ਆਪਾਂ ਜੀ।
ਓਕੇ। ਵੇਲ ਹੁਣ ਗਾਂਹ ਨਹੀਂ ਲਾਈਵ ਦਾ ਨਾਗਾ, ਭੈਣ ਦੀ ਤਬੀਅਤ ਖਰਾਬ ਹੋ ਗਈ ਆ।
ਤਬੀਅਤ ਖਰਾਬ ਹੋ ਗਈ।
ਸਾਰੇ ਭੈਣ ਭਰਾ ਕਰਕੇ ਹੁਣ ਆਪਾਂ ਗਾਂਹ ਤੋਂ ਜੋ ਮਰਜ਼ੀ ਹੋ ਜੇ, ਲਾਈਵ ਨਹੀਂ।
ਸਹੀ ਗੱਲ ਆ। ਸੁਨੀਤਾ ਭੈਣ ਕਹਿੰਦੇ ਸੋ ਇਹਦੀ ਬੈਟਰੀ।
ਗੁਸਤਾਖੀ ਲਈ ਮਾਫੀ ਚਾਹੁੰਦੇ ਆ, ਕਿਉਂਕਿ ਰੋਡ ਦੇ ਉੱਤੇ ਚੱਲਦੇ ਚੱਲਦੇ ਨਾ ਨੈਟ ਦੀ ਤੁਹਾਨੂੰ ਪਤਾ ਪ੍ਰੋਬਲਮ ਹੁੰਦੀ ਆ। ਸੋ ਇਸ ਕਰਕੇ ਉਹਦੇ ਵਾਸਤੇ ਮਾਫੀ ਚਾਹੁੰਦੇ ਆ।
ਧਿਆਨ ਨਾਲ, ਧਿਆਨ ਨਾਲ, ਧਿਆਨ। ਹਾਂਜੀ, ਹੋਰ।
ਨੈਟ ਚੱਲੂਗਾ ਨਹੀਂ ਤੇ ਪੜਾਂਗੇ ਕੀ? ਨੈਟ ਬਹੁਤ ਤੰਗ ਕਰਨ, ਚੱਲੂਗਾ ਨਹੀਂ ਤੇ ਪੜਾਂਗੇ ਕੀ? ਨੈਟ ਬਹੁਤ ਤੰਗ ਕਰਨ ਯਾਰ, ਰੋਡ ਦਾ ਕਰਕੇ ਨਾ।
ਨੈਟਵਰਕ ਦੀ ਬਹੁਤ ਆਉਣ ਡਈ।
ਆਪਾਂ ਥੋੜੀ ਦੇਰ ਵੇਖਦੇ ਆ।